ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਕੁਝ ਨਵੇਂ ਸੂਟ ਲੈ ਕੇ ਆਏ ਹਾਂ। ਫਸਟ ਤੇ ਰਹੂਗਾ ਜੀ, ਇਹ ਰਹੂਗਾ ਪਿਓਰ ਟਿਸ਼ੂ ਦੇ ਵਿੱਚ। ਇੱਕ ਟਿਸ਼ੂ ਹੁੰਦਾ ਬੜਾ ਹੀ ਹਾਰਡ ਜਿਹਾ ਹੁੰਦਾ, ਜ਼ਿਆਦਾ ਸ਼ਾਈਨਿੰਗ ਹੁੰਦੀ ਆ। ਸੋ ਇਹ ਬਹੁਤ ਸੋਹਣਾ ਸੂਟ ਹੈ, ਬਿਲਕੁਲ ਸੌਫਟ ਕੱਪੜਾ। ਇਹਦੀਆਂ ਸਲੀਵਸ ਤੇ ਕੰਮ ਆਊਗਾ, ਇਹਦੇ ਘੇਰੇ ਤੇ ਪੈਚ ਲੱਗਿਆ ਹੋਇਆ। ਇਹ ਸਲੀਵਸ ਆਉਣਗੀਆਂ, ਨੈਕ ਤੇ ਪੋਟਲੀ ਬਟਨ ਲੱਗੇ ਹੋਏ ਆ। ਇਹਦੀ ਸਟ੍ਰੇਟ ਸਲਵਾਰ ਬਣੀ ਹੋਈ ਆ। ਇਹ ਗ੍ਰੀਨ ਗ੍ਰੇ ਜਿਹਾ ਕਲਰ ਆ, ਇਹਦਾ ਦੁਪੱਟਾ ਰਹੂਗਾ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਸੇਮ ਸੂਟ ਵੀ ਤੁਹਾਨੂੰ ਮਿਲ ਸਕਦਾ ਐਂਡ ਤੁਸੀਂ ਕਿਸੇ ਵੀ ਪ੍ਰਿੰਟ ਤੇ ਵਾਲੀ ਡਿਜ਼ਾਈਨਿੰਗ ਕਰਵਾ ਸਕਦੇ ਹੋ। ਫਿਰ ਰਹੂਗਾ ਰਾਣੀ ਕਲਰ ਦੇ ਵਿੱਚ, ਐਸਕੇ ਦਾ ਸੂਟ ਆਊਗਾ ਇਹ। ਇਹਦੋਂ ਆਪਾਂ ਇਹਦੀ ਸ਼ਾਰਟਸ ਅਪਲੋਡ ਕੀਤੀ ਸੀ, ਸੋ ਇਹਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਇਹ ਵਾਲੇ ਪ੍ਰਿੰਟਸ ਨੂੰ। ਐਂਡ ਇੱਕ ਇਹਦੇ ਵਿੱਚ ਰਹੂਗਾ ਯੈਲੋ ਕਲਰ, ਦੋ ਕਲਰ ਰਹਿਣਗੇ ਇਹਦੇ ਵਿੱਚ। ਇਹਨੂੰ ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ। ਐਸਕੇ ਦੇ ਸੂਟ ਰਹਿਣਗੇ, ਕੱਪੜਾ ਬਹੁਤ ਵਧੀਆ, ਲਾਈਨਿੰਗ ਵਾਲਾ ਸਟੱਫ ਹੈ। ਦੋ ਇਹਦੇ ਵਿੱਚ ਕਲਰ ਨੇ। ਇਹਨਾਂ ਨੂੰ ਵੀ ਤੁਸੀਂ ਵਰਕ ਕਰਕੇ ਜਾਂ ਜਿਹੜੀ ਆਪਾਂ ਪਹਿਲਾਂ ਡਿਜ਼ਾਈਨਿੰਗ ਦਿਖਾਈ ਆ, ਉਹ ਵੀ ਤੁਸੀਂ ਸੇਮ ਇਹਨਾਂ ਤੇ ਰੈਡੀ ਕਰਵਾ ਸਕਦੇ ਹੋ। ਫਿਰ ਆਉਣਗੇ ਟਿਸ਼ੂ ਦੇ ਵਿੱਚ, ਇਹ ਵੀ ਬਹੁਤ ਸੋਹਣੇ ਸੂਟ ਨੇ। ਟਿਸ਼ੂ ਦੇ ਵਿੱਚ ਆਊਗਾ ਔਰੇਂਜ ਕਲਰ, ਇਹਦੀ ਸ਼ਰਟ ਰਹੂਗੀ, ਬਾਟਮ ਰਹੂਗੀ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਤੋਂ ਚਾਰ ਕਲਰ ਮਿਲ ਜਾਣਗੇ। ਫਿਰ ਆਊਗਾ ਇਹਦਾ ਮਸਟਰਡ ਕਲਰ, ਫਿਰ ਆਊਗਾ ਇਹਦਾ ਔਰੇਂਜ ਪੀਚ ਕਲਰ, ਸੌਰੀ, ਗਾਜਰੀ ਜਿਹਾ ਕਲਰ ਹੈ। ਪਹਿਲਾਂ ਔਰੇਂਜ ਸੀ, ਇੱਕ ਗਾਜਰੀ, ਇੱਕ ਹੈਗਾ ਇਹਦੇ ਵਿੱਚ ਗੋਲਡਨ ਯੈਲੋ ਜਿਹਾ ਕਲਰ, ਇੱਕ ਆਊਗਾ ਗ੍ਰੀਨ ਕਲਰ। ਸੋ ਇਹਦੇ ਵੀ ਆਪਣੇ ਕਾਫੀ ਕਸਟਮਰਾਂ ਨੂੰ ਜ਼ਿਆਦਾ ਬਹੁਤ ਸੋਹਣਾ ਪ੍ਰਿੰਟ ਲੱਗਿਆ ਇਹਦਾ। ਸੋ ਡਾਇਰੈਕਟਲੀ ਵੀ ਆਪਣੇ ਆਰਡਰ ਹੋ ਜਾਂਦੇ ਆ, ਜਿੱਦਾਂ ਕਸਟਮਰ ਪੱਕੇ ਹੋ ਗਏ ਆ ਹੁਣ, ਸੋ ਪੁਰਾਣੇ ਕਸਟਮਰ ਡਾਇਰੈਕਟ ਆਪਣੇ ਕੋਲੋਂ ਬਾਈ ਕਰ ਲੈਂਦੇ ਆ। ਸੋ ਇਹਦੇ ਵੀ ਕਾਫੀ ਭੈਣਾਂ ਨੇ ਪਿਆਰ ਦਿੱਤਾ ਹੈ ਇਸ ਨੂੰ। ਸੋ ਇਹਦੇ ਵਿੱਚ ਤੁਹਾਨੂੰ ਚਾਰ ਮਿਲ ਜਾਣਗੇ, ਬਟ ਇੱਕ ਦੋ ਦਿਨ ਤੱਕ ਜਿਨ੍ਹਾਂ ਨੂੰ ਇਹ ਵਾਲੇ ਪ੍ਰਿੰਟ ਚਾਹੀਦੇ ਆ, ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਇਹਨਾਂ ਦੇ ਕਲਰ ਤੁਸੀਂ ਇੱਕ ਵਾਰੀ ਚੰਗੀ ਤਰ੍ਹਾਂ ਦੇਖ ਲਓ, ਗ੍ਰੀਨ ਕਲਰ, ਗਾਜਰੀ colour and orange and mustard colour, ਚਾਰ ਕਲਰ ਰਹਿਣਗੇ। ਫਿਰ ਆਉਣਗੇ ਖੀਨ ਖਾਬ ਦੇ ਵਿੱਚ, ਇੱਕ ਆਊਗਾ ਸੀ ਗ੍ਰੀਨ ਜਿਹਾ ਕਲਰ। ਤੁਸੀਂ ਇਹਨੂੰ ਬੈਕ ਤੋਂ ਚੈੱਕ ਕਰ ਸਕਦੇ ਹੋ। ਇੱਕ ਆਪਣੇ ਕੋਲ ਪਿਛਲੀ ਵਾਰ ਆਈ ਸੀ ਖੀਨ ਖਾਬ, ਬਹੁਤ ਹੈਵੀ ਸੀਗਾ ਸੂਟ, ਇਹ ਲਾਈਟ weight ਬਣਦੇ ਆ। ਇੱਕ ਆਊਗਾ ਜੈਡ ਬਲੈਕ ਕਲਰ, ਸੋ ਮਲਟੀ ਨਾਲ ਇਹਦਾ ਕੰਮ ਹੋਇਆ, ਸੋ ਇਹਦੀ ਗ੍ਰੇਸ ਬਹੁਤ ਜ਼ਿਆਦਾ। ਤੁਸੀਂ ਇਹਦੀ ਸਲਵਾਰ ਵੀ ਸਟਿਚ ਕਰਾ ਸਕਦੇ ਹੋ, ਇਹਦੀ ਸ਼ਰਟ ਵੀ ਬਣਾ ਸਕਦੇ ਹੋ। ਹੈਂਡ ਵਰਕ ਕਰਕੇ ਤੁਸੀਂ ਇਹਨਾਂ ਨੂੰ ਵਧੀਆ ਰੈਡੀ ਕਰ ਸਕਦੇ ਹੋ। ਫਿਰ ਆਊਗਾ ਜੀ ਗਲਾਸ ਸਿਲਕ ਦੇ ਵਿੱਚ ਸੂਟ ਆਉਣਗੇ। ਇੱਕ ਆਊਗਾ ਬਲੈਕ ਕਲਰ, ਇੱਕ ਆਊਗਾ ਮਹਿਰੂਨ ਕਲਰ। ਦੋ ਕਲਰ ਆਉਣਗੇ, ਬਹੁਤ ਸੋਹਣੇ ਕਲਰ ਨੇ ਇਹ। ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਨੂੰ ਤੁਸੀਂ ਆਲ ਓਵਰ ਵੀ ਬਣਾ ਸਕਦੇ ਹੋ ਐਂਡ ਮੈਚਿੰਗ ਵੀ ਬਣਾ ਸਕਦੇ ਹੋ। ਕਿਸੇ ਵੀ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਫਿਰ ਆਉਣਗੇ ਜੀ ਥੋੜੇ ਓਲਡ ਏਜ ਲਈ ਚਨੌਨ ਦਾ ਕੱਪੜਾ। ਬਹੁਤ ਸੋਹਣਾ ਚਨੌਨ ਦਾ ਫੈਬਰਿਕ ਆਇਆ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਤੁਸੀਂ ਇਹਦਾ ਕਲੋਜ਼ਲੀ ਚੈੱਕ ਕਰ ਸਕਦੇ ਹੋ ਫੈਬਰਿਕ। ਟਿਸਟਾ ਬ੍ਰਾਂਡ ਦੇ ਸੂਟ ਰਹਿਣਗੇ। ਲਾਈਟ ਪਿਸਤਾ ਗ੍ਰੀਨ ਕਲਰ ਰਹੂਗਾ। ਓਲਡ ਏਜ ਲਈ ਬਹੁਤ ਸੋਹਣੇ ਸੂਟ ਨੇ ਸਰਦਾਰੀ। ਤੁਸੀਂ ਇਹਨਾਂ ਨੂੰ ਬਿਨਾਂ ਵਰਕ ਤੋਂ ਇਦਾਂ ਹੀ ਸੋਹਣੇ ਸੋਹਣੇ ਸਟਿਚ ਕਰਾ ਕੇ, ਪਿਓਰ ਦਾ ਦੁਪੱਟਾ ਲਾ ਕੇ ਇਹਨਾਂ ਦੀ ਇੱਕ ਵੱਖਰੀ ਗ੍ਰੇਸ ਬਣਨੀ ਹੈ ਸੂਟਾਂ ਦੀ। ਸੋ ਇਹ ਰਹੂਗਾ ਲਾਈਟ ਮਾਊਸ ਜਿਹਾ ਕਲਰ ਰਹੂਗਾ। ਫਿਰ ਆਊਗਾ ਲਾਈਟ ਮਹਿੰਦੀ ਜਿਹਾ ਕਲਰ। ਤਿੰਨ ਕਲਰ ਆਉਣਗੇ। ਵਿਦਆਊਟ ਵਰਕ ਤੁਸੀਂ ਇਹ ਆਪਣੀ ਮਦਰ ਲਈ, ਆਪਣੀ ਦਾਦੀ ਲਈ ਸਟਿਚ ਕਰਾ ਸਕਦੇ ਹੋ। ਸੂਟ ਓਲਡ ਏਜ ਲਈ ਨੇ। ਸੋ ਬਹੁਤ ਸੋਹਣੇ ਸਰਦਾਰੀ ਸੂਟ ਰਹਿਣਗੇ। ਫੈਬਰਿਕ ਰਹੂਗਾ ਚਨੌਨ ਦੀ, ਸ਼ਰਟ ਰਹੂਗੀ, ਕਰੇਪ ਦੀ ਬਾਟਮ ਰਹੂਗੀ। ਤਿੰਨ ਇਹਦੇ ਵਿੱਚ ਕਲਰ ਰਹਿਣਗੇ। ਬਹੁਤ ਸੋਹਣਾ ਲਾਈਟ weight ਜਿਹਾ ਕੱਪੜਾ, ਫਿਟਿੰਗ ਇਹਦੀ ਬਹੁਤ ਸੋਹਣੀ ਆਊਗੀ। ਫਿਰ ਆਉਣਗੇ ਜੀ ਸਿਲਕ ਪਸ਼ਮੀਨੇ ਦੇ ਸੂਟ। ਮੈਚਿੰਗ ਸੂਟ ਆਉਣਗੇ। Purple colour, mustard colour, sea green colour and green colour. ਇਹ ਰਹਿਣਗੇ ਸਿਲਕ ਪਸ਼ਮੀਨੇ ਦੇ ਸੂਟ, ਮੈਚਿੰਗ ਸੂਟ ਰਹਿਣਗੇ। ਸਿਲਕ ਪਸ਼ਮੀਨੇ ਦੀ ਨਾਲ ਇਹਨਾਂ ਦੇ ਬਾਟਮ ਆਊਗੀ। ਸੋ ਸੋਹਣੇ ਸੂਟ ਨੇ ਇਹ। ਇਹਨਾਂ ਦੇ ਵੀ ਤੁਸੀਂ ਥੋੜਾ ਬਹੁਤ ਡਿਜ਼ਾਈਨ ਕਰਾ ਕੇ ਸਿੰਪਲ ਸੋਬਰ ਜੇ ਸੂਟ ਵਿੰਟਰ ਲਈ ਰੈਡੀ ਕਰ ਸਕਦੇ ਹੋ। ਇਹਨਾਂ ਦੇ ਕਲਰ ਚੈੱਕ ਕਰ ਸਕਦੇ ਹੋ ਤੁਸੀਂ, ਚਾਰ ਕਲਰ ਰਹਿਣਗੇ ਇਹਦੇ ਵਿੱਚ। ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਰਹਿਣਗੇ ਇਹ। ਬਾਕੀ ਸਿਲਕ ਪਸ਼ਮੀਨੇ ਦੇ plain colour and pure velvet ਦੇ ਪਲੇਨ ਕਲਰ ਆਪਣੇ ਕੋਲ ਆ ਚੁੱਕੇ ਆ, ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਸ਼ੋਅ ਕਰਾਂਗੇ। ਸੋ ਇਦਾਂ ਦੇ ਆ ਕੁਝ ਸੂਟ ਆਪਣੇ ਕਲਾਇੰਟ ਵੀ ਜਾ ਰਹੇ ਸੀ। ਇਹ ਵਾਲਾ ਸੇਮ ਪ੍ਰਿੰਟ ਵੀ ਮਿਲ ਜੂਗਾ। ਇਸ ਸੂਟ ਵੀ ਆਪਣੇ ਕੋਲ ਰੈਡੀ ਹੋਇਆ ਮਿਲ ਜੂ ਤੁਹਾਨੂੰ। ਇਹ ਸੂਟ ਹੈ, ਇਹ ਡਾਟਸ ਵਾਲੀ ਸ਼ਰਟ ਰਹੂਗੀ ਟਿਸ਼ੂ ਦੀ, ਹੈਂਡ ਵਰਕ ਦਾ ਸੂਟ ਰਹੂਗਾ। ਇਹ ਆਪਾਂ ਕਿਸੇ ਬੱਚੇ ਦਾ ਰੈਡੀ ਕੀਤਾ। ਇਹਦੇ ਨਾਲ ਕਲੀਆਂ ਵਾਲਾ ਸ਼ਰਾਰਾ ਬਣਿਆ ਹੋਇਆ। ਇਹਦਾ ਸ਼ਰਾਰਾ ਰਹੂਗਾ। ਪ੍ਰੋਪਰ ਤੁਸੀਂ ਸ਼ਰਾਰੇ ਦੀ ਕਟਿੰਗ ਦੇਖ ਸਕਦੇ ਹੋ, ਸ਼ੇਪ ਇਹਦੀ, ਬਹੁਤ ਸੋਹਣਾ ਸ਼ਰਾਰਾ ਬਣਿਆ। ਇਹਦਾ ਦੁਪੱਟਾ ਰਹੂਗਾ ਐਂਡ ਇਹਦੀ ਸ਼ਰਟ ਰਹੂਗੀ। ਇਹਦੇ ਵਿੱਚ ਵੀ ਤੁਹਾਨੂੰ ਇਸ ਸੇਮ ਡਾਟਸ ਵਾਲੇ ਫੈਬਰਿਕ ਦੇ ਵਿੱਚ ਤੁਹਾਨੂੰ ਤਿੰਨ ਚਾਰ ਕਲਰ ਮਿਲ ਜਾਣਗੇ। ਬਹੁਤ ਸੋਹਣਾ ਗ੍ਰੇਸਫੁਲ ਜਿਹਾ ਸ਼ਰਾਰਾ ਸੂਟ ਰੈਡੀ ਹੋਇਆ। ਇਹਦਾ ਵੀ ਤੁਸੀਂ ਸੇਮ ਸੂਟ ਇਹ ਵੀ ਤੁਹਾਨੂੰ ਮਿਲ ਜੂਗਾ। ਸੋ ਇਹ ਵੀ ਸੇਮ ਸੂਟ ਤੁਹਾਨੂੰ ਮਿਲ ਜੂਗਾ। ਫਿਰ ਸਿਲਕ ਪਸ਼ਮੀਨੇ ਦੇ ਵਿੱਚ ਇਹ ਵਾਲੇ ਇਦਾਂ ਦੀ ਕਲੈਕਸ਼ਨ ਵੀ ਤੁਹਾਨੂੰ ਮਿਲ ਜੂਗੀ ਕਾਫੀ। ਇਹਦੀ ਹਜੇ ਪੂਰੀ ਫਿਨਿਸ਼ਿੰਗ ਹੋਣੀ ਹੈ ਸੂਟ ਦੀ, ਬਾਕੀ ਆ। ਨੈਕਸਟ ਵੀਡੀਓ ਦੇ ਵਿੱਚ ਆਪਾਂ ਪੂਰਾ ਸੂਟ ਸ਼ੋਅ ਕਰਾਂਗੇ। ਬਾਕੀ ਆਪਾਂ ਨੈਕਸਟ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਜੀ, thank you.